ਬੜੇ ਕਾਰਡ ਕੱਟੇ ਗਏ ਸੀ, ਤਾਂ ਕੀ ਲੱਗਦਾ ਹੈ ਕਿ ਲੋਕਾਂ ਨੂੰ ਉਹਨਾਂ ਦਾ ਫੇਰ ਮਿਸ ਕਰਦੇ ਪਏ ਪਾਰਟੀ?
ਇਹ ਬਨਾਰਸੀ ਠੱਗਾਂ ਵਾਲਾ ਹਾਲ ਹੈ ਇਹਨਾਂ ਦਾ, ਜਿਹੜੇ ਬਹੁਤ ਸਬਜ਼ ਬਾਗ ਵਿਖਾਉਂਦੇ ਆ ਤੇ ਮੁੜ ਕੇ ਲੁੱਟ ਪੁੱਟ ਕੇ ਗਾਂਹ ਜਾਂਦੇ ਆ। ਇਹਨਾਂ ਨੇ ਉਹੀ ਕੀਤਾ, ਇਹਨਾਂ ਨੇ ਉਹੀ ਕੀਤਾ ਤੇ ਉਹੀ ਕਰਨਾ ਸੀ, ਕਿਉਂਕਿ ਉਹ ਜਿਸ ਤਰ੍ਹਾਂ ਇਹਨਾਂ ਨੇ ਵੀ ਕਿਹਾ ਵੀ ਇੰਨਾ ਬਜਟ ਹੀ ਨਹੀਂ ਹੁੰਦਾ ਜਿੰਨੀਆਂ ਚੀਜ਼ਾਂ ਉਹਨਾਂ ਅਨਾਉਂਸ ਕਰਤੀਆਂ, ਪਰ ਲੋਕ ਨਹੀਂ ਨਾ ਸਮਝਦੇ। ਉਦੋਂ ਤੇ ਉਹ ਆਂਹਦੇ 20,000 ਕਰੋੜ ਅਸੀਂ ਰੇਤਾ ਚੋਂ ਕਮਾ ਲੈਣਾ, ਇੰਨਾ ਅਸੀਂ ਸ਼ਰਾਬ ਚੋਂ ਕਮਾ ਲੈਣਾ, ਅਸੀਂ ਤੇ ਪਹਿਲਾਂ ਹੀ ਹਿਸਾਬ ਲਾ ਕੇ ਰੱਖਿਆ ਪੈਸਾ ਕਿੱਥੋਂ ਆਉਣਾ, ਪੈਸਾ ਤੇ ਆ ਗਿਆ ਲਓ ਤੇ ਹਜ਼ਾਰ ਹਜ਼ਾਰ ਦਿੱਤਾ ਲਓ। ਲੋਕਾਂ ਨੂੰ ਵਿਸ਼ਵਾਸ ਹੀ ਇਹੋ ਜਿਹਾ ਦਵਾਇਆ ਤੇ ਲੋਕੀ ਜਿਹੜੇ ਆ ਨਾ, ਉਹ ਉਹਨਾਂ ਦੇ ਆਪਣਾ ਜਾਲ, ਸ਼ਬਦ ਜਾਲ 'ਚ, ਲਾਲਚ ਦੇ ਜਾਲ 'ਚ ਫਸ ਗਏ। ਪਰ ਇਹ ਆ ਵੀ ਹੁਣ ਹੋਸ਼ ਖੁੱਲ੍ਹੀ ਆ ਵੀ ਇਹ ਤੇ ਅਸੀਂ ਠੱਗੇ ਗਏ। ਇਸ ਕਰਕੇ ਅੱਜ ਲੋਕੀ ਸ਼੍ਰੋਮਣੀ ਅਕਾਲੀ ਦਲ ਦੇ ਕੰਮ ਯਾਦ ਕਰਦੇ ਆ, ਸਾਡੇ ਆਪਣੇ ਕੀਤੇ ਕੰਮ ਯਾਦ ਕਰਦੇ ਆ, ਜਿਹੜੇ ਕੈਂਡੀਡੇਟਾਂ ਨੇ ਜਿਹੜੀ ਮਿਹਨਤ ਕੀਤੀ ਸੀ। ਇਸ ਕਰਕੇ ਲੋਕੀ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਵੱਲ ਆ ਰਹੇ ਆ। ਲੋਕੀ ਮਤਲਬ ਕਿੰਨਾ ਗ੍ਰਾਫ ਵਧਿਆ, ਤੁਸੀਂ ਯਾਤਰਾ ਵੇਖੀ ਹੈ ਪੰਜਾਬ ਬਚਾਓ ਯਾਤਰਾ, ਕਿੰਨਾ ਹੁੰਗਾਰਾ, ਉਹ ਦੂਜੇ ਬੰਦੇ ਨੇ ਕਿਉਂ ਨਹੀਂ ਹਿੰਮਤ ਕਰ ਲਈ? ਸਰਦਾਰ ਸੁਖਬੀਰ ਸਿੰਘ ਬਾਦਲ ਅੱਜ ਸੜਕਾਂ ਤੇ ਜੋ ਜਾਂਦੇ ਆ, ਲੱਖਾਂ ਲੋਕਾਂ ਦੇ ਇਕੱਠ ਜਿਹੜੇ ਉਹਨਾਂ ਦੇ ਨਾਲ।
ਸੋ ਸਰ, ਤੁਹਾਨੂੰ ਆਮ ਆਦਮੀ ਪਾਰਟੀ ਵਿੱਚ ਕਿਹੜਾ ਐਸਾ ਲੀਡਰ ਲੱਗਦਾ ਜਿਹਨੇ ਲੋਕਾਂ ਵਾਸਤੇ ਕੋਈ ਕੰਮ ਕੀਤਾ?
ਮੈਨੂੰ ਤਾਂ ਕੋਈ ਨਹੀਂ ਲੱਗਦਾ, ਮੈਨੂੰ ਤਾਂ ਨਾ ਕਾਂਗਰਸ 'ਚ ਲੱਗਦਾ, ਨਾ ਆਪ 'ਚ ਲੱਗਦਾ। ਕਿਸੇ ਨੇ ਵੀ ਨਹੀਂ ਕੀਤਾ। ਜੇ ਕੰਮ ਕੀਤੇ ਤੇ ਸ਼੍ਰੋਮਣੀ ਅਕਾਲੀ ਦਲ ਨੇ ਕੀਤੇ ਆ ਤੇ ਅਸੀਂ ਲੋਕਾਂ ਨੇ ਕੀਤੇ ਆ। ਤੇ ਲੋਕੀ ਮੂੰਹੋਂ ਮੂੰਹ ਆਂਹਦੇ, ਅਸੀਂ ਆਪ ਨਾ ਕਹੀਏ ਤਦ ਵੀ ਕਹਿੰਦੇ ਲੋਕੀ। ਤਦ ਹੀ ਤੇ ਮੈਂ ਦੂਜੇ ਹਲਕਿਆਂ ਜਾ ਕੇ ਆਹਨਾ, ਤੁਸੀਂ ਮੈਨੂੰ ਜਾਣਦੇ ਜੇ? ਆਂਹਦੇ ਆਹੋ ਜਾਣਦੇ ਆ, ਤੁਸੀਂ ਕੰਮ ਬੜਾ ਕਰਦੇ ਜੇ, ਸਾਨੂੰ ਆਸ ਆ, ਤੁਸੀਂ ਸਾਡੇ ਆਏ ਜੇ, ਤੁਸੀਂ ਜਿੱਤੇ ਲਓ, ਅਸੀਂ ਰਾਤ ਦਿਨ ਕਰ ਦਾਂਗੇ, ਐਂ ਕਰਦੇ ਆਪ। ਪਰ ਜਿਹੜੀਆਂ ਤੁਸੀਂ ਪਹਿਲਾਂ ਗੱਲ ਕੀਤੀ, ਲੋਕੀ ਵਿਚਾਰੇ ਰੋਂਦੇ ਤੇ ਆ ਅੱਜ ਵੀ। ਜਿਹੜਾ ਅਸੀਂ ਸਭ ਕੁਝ ਠੀਕ ਕਰਤਾ ਸੀ, ਗੰਦਾ ਪਾਣੀ ਸ਼ੁਰੂ ਹੋ ਗਿਆ, ਸੀਵਰ ਭਰ ਗਏ ਆ, ਮਿਕਸ ਹੋ ਕੇ ਆ ਰਿਹਾ ਗੰਦਾ ਪਾਣੀ, ਪੀਣ ਨੂੰ ਮਜਬੂਰ ਆ, ਸੀਵਰ ਦੀ ਬਿਮਾਰੀ ਆ, ਲੋਕਾਂ ਦੀਆਂ ਗਲੀਆਂ 'ਚ ਫੇਰ ਪਾਣੀ ਆ ਗਿਆ। ਇਹ ਤੇ ਇਹ ਕੁਝ ਨਹੀਂ ਕਰ ਪਾਏ, ਇਹਨਾਂ ਨੇ ਵੱਡੇ ਕੰਮ ਕੀ ਕਰਨੇ ਆ?
ਕਿੱਦਾਂ ਦੇਖਦੇ ਆ ਜਿਹੜੇ MP ਦੇ ਘਰ ਦੇ ਲਾਗੇ ਆਪਣਾ ਨਾਲਾ ਜਿਹੜਾ ਵਾ ਉਹ ਨਹੀਂ ਪੂਰਿਆ ਗਿਆ ਤੇ ਉਹ ਲੋਕਾਂ ਦੀ ਸਮੱਸਿਆਵਾਂ ਹੱਲ ਕਰ ਸਕਦੇ?
ਤੇ ਮੈਂ ਕਿਹਾ ਹੀ ਆ, ਤੁਹਾਨੂੰ ਹੀ ਇੰਟਰਵਿਊ 'ਚ ਕਿਹਾ ਸੀ ਤੇ ਜਿਹੜਾ ਬੰਦਾ ਆਪ ਗੰਦੇ ਨਾਲੇ ਤੇ ਰਹਿੰਦਾ, ਕਿਸੇ ਨੂੰ ਕੀ ਆਸ ਹੋ ਸਕਦੀ ਹੈ ਉਹਦੇ ਕੋਲ? ਤੇ ਤਦ ਹੀ ਮੈਂ ਕਿਹਾ ਨਾ ਵੀ ਮੈਂ ਰਾਹ ਦਵਾਊਂਗਾ, ਵੋਟਾਂ ਪਾਓ ਮੈਨੂੰ। ਮੈਂ ਤੇ MP ਨੂੰ ਅਪੀਲ ਕਰਦਾ, ਮੈਨੂੰ ਵੋਟਾਂ ਪਾਓ, ਤੁਹਾਡੇ ਕੋਲ ਨਹੀਂ ਕੰਮ ਹੋਇਆ, ਮੈਂ ਕਰਕੇ ਦਿਖਾਊਂਗਾ। ਇਹ ਕੰਮ ਹੋਊਗਾ। ਕੋਈ ਕੰਮ ਦੁਨੀਆ ਤੇ ਔਖਾ ਨਹੀਂਗਾ, ਜਿੱਥੇ ਚਾਹ ਉੱਥੇ ਰਾਹ, ਇੱਛਾ ਹੀ ਨਹੀਂ ਬਣਦੀ। ਇੱਛਾ ਹੋਈ ਤੇ ਲੋਕਾਂ ਨੇ ਚੰਦਰਮਾ ਤੇ ਪੈਰ ਰੱਖਤਾ। ਇੱਛਾ ਹੋਵੇ ਸਭ ਕੁਝ ਹੁੰਦਾ, ਪਰ ਇਹ ਇੱਛਾ ਹੀ ਨਹੀਂ ਕਰਦੇ। ਕਹਿੰਦੇ ਮੌਜ ਮੇਲੇ ਵਾਲੇ ਆ, ਫਿਰ ਤਾਂ 20 ਲੱਖ ਰੁਪਏ ਉੱਥੇ ਦੇ ਕੇ ਮੈਂਬਰ ਬਣ ਲਿਆ, ਗੋਲਫ ਕਲੱਬ ਦੇ ਮੈਂਬਰ ਬਣ ਕੇ ਹੁਣ ਸਾਰੀ ਉਮਰ ਮੌਜਾਂ ਮੌਜਾਂ, ਨਹੀਂ ਤੇ ਕੋਲੋਂ ਪੈਸੇ ਦੇ ਕੇ ਬਣਨਾ ਪੈਣਾ, 20 ਕੋਲੋਂ ਨਹੀਂ ਦੇਣ ਦੀ ਲੋੜ ਪਈ, ਲੋਕਾਂ ਦਾ ਦੇ ਦਿੱਤਾ। ਇਹ ਕੁਛ ਕਰਦੇ ਆ, ਇਸ ਕਰਕੇ ਲੋਕ ਸਮਝਦੇ ਆ, ਸਮਝਦਾਰ।